1 ਵੱਜਣ ਦਾ ਸਮਾਂ ਹੋ ਚੁੱਕਿਆ ਹੈ, 1 ਵੱਜ ਚੁੱਕਿਆ ਹੈ, ਤਾਂ ਹੁਣ ਜਿਹੜਾ ਕਿ ਜੱਥਾ ਇੱਥੋਂ ਰਵਾਨਾ ਹੋਣ ਦੇ ਲਈ ਤਿਆਰ ਹੋ ਗਿਆ। ਹੌਸਲਾ ਅਫਜ਼ਾਈ ਕਰ ਦਿੱਤੀ ਗਈ ਹੈ, ਗਲਾਂ ਦੇ ਵਿੱਚ ਹਾਰ ਪਾ ਕੇ, ਜਿਹੜੀਆਂ ਲੋਈਆਂ ਪਾ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰ ਦਿੱਤੀ ਗਈ ਹੈ। ਪੂਰੀ ਤਿਆਰੀ ਦੇ ਵਿੱਚ ਨੇ। ਤੁਹਾਨੂੰ ਤਸਵੀਰਾਂ ਇਸ ਸਮੇਂ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ, ਜਿੱਥੇ ਕਿ ਹੁਣ ਜੱਥਾ ਰਵਾਨਾ ਹੋਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਹੈ। ਡੰਡੇ ਤੇ ਝੰਡੇ ਦੇ ਨਾਲ ਇਹਨਾਂ ਨੇ ਕਿਹਾ ਸੀਗਾ ਕਿ ਜਾਵਾਂਗੇ ਜ਼ਬਰ ਦਾ ਜਵਾਬ ਸਬਰ ਦੇ ਨਾਲ। ਤਸਵੀਰਾਂ ਤੁਹਾਨੂੰ ਇਸ ਸਮੇਂ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ ਕਿ ਕਿਸ ਤਰੀਕੇ ਦੇ ਨਾਲ ਹੁਣ ਜਿਹੜੇ ਕਿ ਕਿਸਾਨ ਨੇ ਤਿਆਰ ਨੇ ਰਵਾਨਾ ਹੋਣ ਦੇ ਲਈ, ਇੱਥੋਂ ਜਾਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਨੇ। ਤਿਆਰੀ ਕਿਸਾਨਾਂ ਦੇ ਵੱਲੋਂ ਖਿੱਚ ਲਈ ਗਈ ਹੈ। ਬਾਰ-ਬਾਰ ਲਗਾਤਾਰ ਅਨਾਉਂਸਮੈਂਟ ਇਹੀ ਹੋ ਰਹੀ ਹੈ ਕਿ 101 ਬੰਦਿਆਂ ਦਾ ਜਿਹੜਾ ਜੱਥਾ ਉਹੀ ਸਿਰਫ ਹੋਣਾ ਚਾਹੀਦਾ ਹੈ। ਲਾਈਨਾਂ ਬਣਵਾ ਕੇ, ਨਾਮ ਅਨਾਉਂਸ ਕਰਕੇ ਜਿਹੜਾ ਕਿ ਇਹਨਾਂ ਨੂੰ ਖੜਾਇਆ ਗਿਆ, ਜਿਸ ਤੋਂ ਬਾਅਦ ਇਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ। ਪੂਰੀ ਕੋਆਰਡੀਨੇਸ਼ਨ ਕੀਤੀ ਜਾ ਰਹੀ ਹੈ ਕਿ 101 ਬੰਦੇ ਹੀ ਜਿਹੜੇ ਨੇ ਉਹ ਇਸ ਜੱਥੇ ਦੇ ਵਿੱਚ ਹੋਣਗੇ। ਇੱਕ ਵੀ ਬੰਦਾ ਜਿਹੜਾ ਕਿ ਕੋਈ ਵੀ ਫਾਲਤੂ ਨਹੀਂ ਹੋਵੇਗਾ। ਜਿਨ੍ਹਾਂ ਦੇ ਨਾਮ ਲਿਸਟ ਦੇ ਵਿੱਚ ਲਿਖੇ ਗਏ ਨੇ, ਸਿਰਫ ਉਹੀ ਬੰਦੇ ਇਸ ਜੱਥੇ ਦੇ ਵਿੱਚ ਮੌਜੂਦ ਹੋਣਗੇ, ਉਹੀ ਅੱਗੇ ਵੱਲ ਨੂੰ ਵਧਣਗੇ, ਦਿੱਲੀ ਕੂਚ ਕਰਨ ਦੇ ਵੱਲ ਵਧਣਗੇ। ਵੱਡਾ ਸਵਾਲ ਹੁਣ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿਸਾਨ ਨੇ ਉਹ ਦਿੱਲੀ ਕੂਚ ਕਰਨਗੇ, ਕਿਉਂਕਿ ਅੱਗੇ ਜਿਹੜੀ ਫੋਰਸ ਆ ਉਹ ਬਹੁਤ ਜ਼ਿਆਦਾ ਤੈਨਾਤ ਆ, ਸਖਤ ਪਹਿਰੇ ਅੱਗੇ ਲੱਗੇ ਹੋਏ ਨੇ। ਇਹਨਾਂ ਪਹਿਰਿਆਂ ਤੋਂ ਕਿਵੇਂ ਨਿਕਲ ਕੇ ਕਿਸਾਨ ਅੱਗੇ ਜਾਂਦੇ ਨੇ, ਵੱਡੇ ਸਵਾਲ ਨੇ। ਦੇਖਣਾ ਹੁਣ ਇਹ ਹੋਵੇਗਾ। ਤਸਵੀਰਾਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ। ਪੂਰੀ ਜਿਹੜੀ ਤਿਆਰੀ ਹੈ ਉਹ ਖਿੱਚ ਲਈ ਗਈ ਆ। ਕੁਝ ਹੀ ਸਮੇਂ ਦੇ ਵਿੱਚ ਜਿਹੜਾ ਕਿ ਸਭ ਕੁਝ ਸਾਹਮਣੇ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਕਿਸਾਨ ਜਿਹੜੇ ਹਰਿਆਣਾ ਸਰਕਾਰ ਦੇ ਨਾਲ, ਹਰਿਆਣਾ ਸਰਕਾਰ ਤੋਂ ਅੱਗੇ ਵਧਦੇ ਨੇ, ਕਿਉਂਕਿ ਹਰਿਆਣਾ ਸਰਕਾਰ ਅੱਗੇ ਖੜੀ ਹੋਈ ਆ। ਜੱਥਾ ਰਵਾਨਾ ਹੋ ਚੁੱਕਿਆ ਹੈ। ਤਸਵੀਰਾਂ ਇਸ ਸਮੇਂ ਦੀ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਜੱਥਾ ਹੈ ਉਹ ਰਵਾਨਾ ਹੋ ਚੁੱਕਿਆ ਹੈ। ਜਿਹੜਾ ਕਿ 1 ਵੱਜਣ ਦਾ ਸਮਾਂ ਹੋ ਚੁੱਕਿਆ ਹੈ, 1 ਵੱਜ ਚੁੱਕਿਆ ਹੈ, ਤਾਂ ਹੁਣ ਜਿਹੜਾ ਕਿ ਜੱਥਾ ਇੱਥੋਂ ਰਵਾਨਾ ਹੋਣ ਦੇ ਲਈ ਤਿਆਰ ਹੋ ਗਿਆ। ਹੌਸਲਾ ਅਫਜ਼ਾਈ ਕਰ ਦਿੱਤੀ ਗਈ ਹੈ, ਗਲਾਂ ਦੇ ਵਿੱਚ ਹਾਰ ਪਾ ਕੇ, ਜਿਹੜੀਆਂ ਲੋਈਆਂ ਪਾ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰ ਦਿੱਤੀ ਗਈ ਹੈ। ਪੂਰੀ ਤਿਆਰੀ ਦੇ ਵਿੱਚ ਨੇ। ਤੁਹਾਨੂੰ ਤਸਵੀਰਾਂ ਇਸ ਸਮੇਂ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ, ਜਿੱਥੇ ਕਿ ਹੁਣ ਜੱਥਾ ਰਵਾਨਾ ਹੋਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਹੈ। ਡੰਡੇ ਤੇ ਝੰਡੇ ਦੇ ਨਾਲ ਇਹਨਾਂ ਨੇ ਕਿਹਾ ਸੀਗਾ ਕਿ ਜਾਵਾਂਗੇ ਜ਼ਬਰ ਦਾ ਜਵਾਬ ਸਬਰ ਦੇ ਨਾਲ। ਤਸਵੀਰਾਂ ਤੁਹਾਨੂੰ ਇਸ ਸਮੇਂ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ ਕਿ ਕਿਸ ਤਰੀਕੇ ਦੇ ਨਾਲ ਹੁਣ ਜਿਹੜੇ ਕਿ ਕਿਸਾਨ ਨੇ ਤਿਆਰ ਨੇ ਰਵਾਨਾ ਹੋਣ ਦੇ ਲਈ, ਇੱਥੋਂ ਜਾਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਨੇ। ਤਿਆਰੀ ਕਿਸਾਨਾਂ ਦੇ ਵੱਲੋਂ ਖਿੱਚ ਲਈ ਗਈ ਹੈ। ਬਾਰ-ਬਾਰ ਲਗਾਤਾਰ ਅਨਾਉਂਸਮੈਂਟ ਇਹੀ ਹੋ ਰਹੀ ਹੈ ਕਿ 101 ਬੰਦਿਆਂ ਦਾ ਜਿਹੜਾ ਜੱਥਾ ਉਹੀ ਸਿਰਫ ਹੋਣਾ ਚਾਹੀਦਾ ਹੈ। ਲਾਈਨਾਂ ਬਣਵਾ ਕੇ, ਨਾਮ ਅਨਾਉਂਸ ਕਰਕੇ ਜਿਹੜਾ ਕਿ ਇਹਨਾਂ ਨੂੰ ਖੜਾਇਆ ਗਿਆ, ਜਿਸ ਤੋਂ ਬਾਅਦ ਇਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ। ਪੂਰੀ ਕੋਆਰਡੀਨੇਸ਼ਨ ਕੀਤੀ ਜਾ ਰਹੀ ਹੈ ਕਿ 101 ਬੰਦੇ ਹੀ ਜਿਹੜੇ ਨੇ ਉਹ ਇਸ ਜੱਥੇ ਦੇ ਵਿੱਚ ਹੋਣਗੇ। ਇੱਕ ਵੀ ਬੰਦਾ ਜਿਹੜਾ ਕਿ ਕੋਈ ਵੀ ਫਾਲਤੂ ਨਹੀਂ ਹੋਵੇਗਾ। ਜਿਨ੍ਹਾਂ ਦੇ ਨਾਮ ਲਿਸਟ ਦੇ ਵਿੱਚ ਲਿਖੇ ਗਏ ਨੇ, ਸਿਰਫ ਉਹੀ ਬੰਦੇ ਇਸ ਜੱਥੇ ਦੇ ਵਿੱਚ ਮੌਜੂਦ ਹੋਣਗੇ, ਉਹੀ ਅੱਗੇ ਵੱਲ ਨੂੰ ਵਧਣਗੇ, ਦਿੱਲੀ ਕੂਚ ਕਰਨ ਦੇ ਵੱਲ ਵਧਣਗੇ।
ਵੱਡਾ ਸਵਾਲ ਹੁਣ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿਸਾਨ ਨੇ ਉਹ ਦਿੱਲੀ ਕੂਚ ਕਰਨਗੇ, ਕਿਉਂਕਿ ਅੱਗੇ ਜਿਹੜੀ ਫੋਰਸ ਆ ਉਹ ਬਹੁਤ ਜ਼ਿਆਦਾ ਤੈਨਾਤ ਆ, ਸਖਤ ਪਹਿਰੇ ਅੱਗੇ ਲੱਗੇ ਹੋਏ ਨੇ। ਇਹਨਾਂ ਪਹਿਰਿਆਂ ਤੋਂ ਕਿਵੇਂ ਨਿਕਲ ਕੇ ਕਿਸਾਨ ਅੱਗੇ ਜਾਂਦੇ ਨੇ, ਵੱਡੇ ਸਵਾਲ ਨੇ। ਦੇਖਣਾ ਹੁਣ ਇਹ ਹੋਵੇਗਾ। ਤਸਵੀਰਾਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ। ਪੂਰੀ ਜਿਹੜੀ ਤਿਆਰੀ ਹੈ ਉਹ ਖਿੱਚ ਲਈ ਗਈ ਆ। ਕੁਝ ਹੀ ਸਮੇਂ ਦੇ ਵਿੱਚ ਜਿਹੜਾ ਕਿ ਸਭ ਕੁਝ ਸਾਹਮਣੇ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਕਿਸਾਨ ਜਿਹੜੇ ਹਰਿਆਣਾ ਸਰਕਾਰ ਦੇ ਨਾਲ, ਹਰਿਆਣਾ ਸਰਕਾਰ ਤੋਂ ਅੱਗੇ ਵਧਦੇ ਨੇ, ਕਿਉਂਕਿ ਹਰਿਆਣਾ ਸਰਕਾਰ ਅੱਗੇ ਖੜੀ ਹੋਈ ਆ। ਜੱਥਾ ਰਵਾਨਾ ਹੋ ਚੁੱਕਿਆ ਹੈ। ਤਸਵੀਰਾਂ ਇਸ ਸਮੇਂ ਦੀ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਜੱਥਾ ਹੈ ਉਹ ਰਵਾਨਾ ਹੋ ਚੁੱਕਿਆ ਹੈ। ਜਿਹੜਾ ਕਿ 1 ਵੱਜਣ ਦਾ ਸਮਾਂ ਹੋ ਚੁੱਕਿਆ ਹੈ, 1 ਵੱਜ ਚੁੱਕਿਆ ਹੈ। ਤਾਂ ਹੁਣ ਜਿਹੜਾ ਕਿ ਜੱਥਾ ਇੱਥੋਂ ਰਵਾਨਾ ਹੋਣ ਦੇ ਲਈ ਤਿਆਰ ਹੋ ਗਿਆ। ਹੌਸਲਾ ਅਫਜ਼ਾਈ ਕਰ ਦਿੱਤੀ ਗਈ ਹੈ, ਗਲਾਂ ਦੇ ਵਿੱਚ ਹਾਰ ਪਾ ਕੇ, ਜਿਹੜੀਆਂ ਲੋਈਆਂ ਪਾ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰ ਦਿੱਤੀ ਗਈ ਹੈ। ਪੂਰੀ ਤਿਆਰੀ ਦੇ ਵਿੱਚ ਨੇ। ਤੁਹਾਨੂੰ ਤਸਵੀਰਾਂ ਇਸ ਸਮੇਂ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ, ਜਿੱਥੇ ਕਿ ਹੁਣ ਜੱਥਾ ਰਵਾਨਾ ਹੋਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਹੈ। ਡੰਡੇ ਤੇ ਝੰਡੇ ਦੇ ਨਾਲ ਇਹਨਾਂ ਨੇ ਕਿਹਾ ਸੀਗਾ ਕਿ ਜਾਵਾਂਗੇ ਜ਼ਬਰ ਦਾ ਜਵਾਬ ਸਬਰ ਦੇ ਨਾਲ। ਤਸਵੀਰਾਂ ਤੁਹਾਨੂੰ ਇਸ ਸਮੇਂ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ ਕਿ ਕਿਸ ਤਰੀਕੇ ਦੇ ਨਾਲ ਹੁਣ ਜਿਹੜੇ ਕਿ ਕਿਸਾਨ ਨੇ ਤਿਆਰ ਨੇ ਰਵਾਨਾ ਹੋਣ ਦੇ ਲਈ, ਇੱਥੋਂ ਜਾਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਨੇ। ਤਿਆਰੀ ਕਿਸਾਨਾਂ ਦੇ ਵੱਲੋਂ ਖਿੱਚ ਲਈ ਗਈ ਹੈ। ਬਾਰ-ਬਾਰ ਲਗਾਤਾਰ ਅਨਾਉਂਸਮੈਂਟ ਇਹੀ ਹੋ ਰਹੀ ਹੈ ਕਿ 101 ਬੰਦਿਆਂ ਦਾ ਜਿਹੜਾ ਜੱਥਾ ਹੈ ਉਹੀ ਸਿਰਫ ਹੋਣਾ ਚਾਹੀਦਾ ਹੈ। ਲਾਈਨਾਂ ਬਣਵਾ ਕੇ, ਨਾਮ ਅਨਾਉਂਸ ਕਰਕੇ ਜਿਹੜਾ ਕਿ ਇਹਨਾਂ ਨੂੰ ਖੜਾਇਆ ਗਿਆ, ਜਿਸ ਤੋਂ ਬਾਅਦ ਇਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ। ਪੂਰੀ ਕੋਆਰਡੀਨੇਸ਼ਨ ਕੀਤੀ ਜਾ ਰਹੀ ਹੈ ਕਿ 101 ਬੰਦੇ ਹੀ ਜਿਹੜੇ ਨੇ ਉਹ ਇਸ ਜੱਥੇ ਦੇ ਵਿੱਚ ਹੋਣਗੇ। ਇੱਕ ਵੀ ਬੰਦਾ ਜਿਹੜਾ ਕਿ ਕੋਈ ਵੀ ਫਾਲਤੂ ਨਹੀਂ ਹੋਵੇਗਾ। ਜਿਨ੍ਹਾਂ ਦੇ ਨਾਮ ਲਿਸਟ ਦੇ ਵਿੱਚ ਲਿਖੇ ਗਏ ਨੇ, ਸਿਰਫ ਉਹੀ ਬੰਦੇ ਇਸ ਜੱਥੇ ਦੇ ਵਿੱਚ ਮੌਜੂਦ ਹੋਣਗੇ, ਉਹੀ ਅੱਗੇ ਵੱਲ ਨੂੰ ਵਧਣਗੇ, ਦਿੱਲੀ ਕੂਚ ਕਰਨ ਦੇ ਵੱਲ ਵਧਣਗੇ। ਵੱਡਾ ਸਵਾਲ ਹੁਣ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿਸਾਨ ਨੇ ਉਹ ਦਿੱਲੀ ਕੂਚ ਕਰਨਗੇ, ਕਿਉਂਕਿ ਅੱਗੇ ਜਿਹੜੀ ਫੋਰਸ ਆ ਉਹ ਬਹੁਤ ਜ਼ਿਆਦਾ ਤੈਨਾਤ ਆ, ਸਖਤ ਪਹਿਰੇ ਅੱਗੇ ਲੱਗੇ ਹੋਏ ਨੇ। ਇਹਨਾਂ ਪਹਿਰਿਆਂ ਤੋਂ ਕਿਵੇਂ ਨਿਕਲ ਕੇ ਕਿਸਾਨ ਅੱਗੇ ਜਾਂਦੇ ਨੇ, ਵੱਡੇ ਸਵਾਲ ਨੇ। ਦੇਖਣਾ ਹੁਣ ਇਹ ਹੋਵੇਗਾ। ਤਸਵੀਰਾਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ। ਪੂਰੀ ਜਿਹੜੀ ਤਿਆਰੀ ਹੈ ਉਹ ਖਿੱਚ ਲਈ ਗਈ ਆ। ਕੁਝ ਹੀ ਸਮੇਂ ਦੇ ਵਿੱਚ ਜਿਹੜਾ ਕਿ ਸਭ ਕੁਝ ਸਾਹਮਣੇ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਕਿਸਾਨ ਜਿਹੜੇ ਹਰਿਆਣਾ ਸਰਕਾਰ ਦੇ ਨਾਲ, ਹਰਿਆਣਾ ਸਰਕਾਰ ਤੋਂ ਅੱਗੇ ਵਧਦੇ ਨੇ, ਕਿਉਂਕਿ ਹਰਿਆਣਾ ਸਰਕਾਰ ਅੱਗੇ ਖੜੀ ਹੋਈ ਆ। ਜੱਥਾ ਰਵਾਨਾ ਹੋ ਚੁੱਕਿਆ ਹੈ। ਤਸਵੀਰਾਂ ਇਸ ਸਮੇਂ ਦੀ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਜੱਥਾ ਹੈ ਉਹ ਰਵਾਨਾ ਹੋ ਚੁੱਕਿਆ ਹੈ। ਜਿਹੜਾ ਕਿ 1 ਵੱਜਣ ਦਾ ਸਮਾਂ ਹੋ ਚੁੱਕਿਆ ਹੈ, 1 ਵੱਜ ਚੁੱਕਿਆ ਹੈ। ਤਾਂ ਹੁਣ ਜਿਹੜਾ ਕਿ ਜੱਥਾ ਇੱਥੋਂ ਰਵਾਨਾ ਹੋਣ ਦੇ ਲਈ ਤਿਆਰ ਹੋ ਗਿਆ। ਹੌਸਲਾ ਅਫਜ਼ਾਈ ਕਰ ਦਿੱਤੀ ਗਈ ਹੈ, ਗਲਾਂ ਦੇ ਵਿੱਚ ਹਾਰ ਪਾ ਕੇ, ਜਿਹੜੀਆਂ ਲੋਈਆਂ ਪਾ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰ ਦਿੱਤੀ ਗਈ ਹੈ। ਪੂਰੀ ਤਿਆਰੀ ਦੇ ਵਿੱਚ ਨੇ। ਤੁਹਾਨੂੰ ਤਸਵੀਰਾਂ ਇਸ ਸਮੇਂ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ, ਜਿੱਥੇ ਕਿ ਹੁਣ ਜੱਥਾ ਰਵਾਨਾ ਹੋਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਹੈ। ਡੰਡੇ ਤੇ ਝੰਡੇ ਦੇ ਨਾਲ ਇਹਨਾਂ ਨੇ ਕਿਹਾ ਸੀਗਾ ਕਿ ਜਾਵਾਂਗੇ ਜ਼ਬਰ ਦਾ ਜਵਾਬ ਸਬਰ ਦੇ ਨਾਲ।
ਤਸਵੀਰਾਂ ਤੁਹਾਨੂੰ ਇਸ ਸਮੇਂ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ ਕਿ ਕਿਸ ਤਰੀਕੇ ਦੇ ਨਾਲ ਹੁਣ ਜਿਹੜੇ ਕਿ ਕਿਸਾਨ ਨੇ ਤਿਆਰ ਨੇ ਰਵਾਨਾ ਹੋਣ ਦੇ ਲਈ, ਇੱਥੋਂ ਜਾਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਨੇ। ਤਿਆਰੀ ਕਿਸਾਨਾਂ ਦੇ ਵੱਲੋਂ ਖਿੱਚ ਲਈ ਗਈ ਹੈ। ਬਾਰ-ਬਾਰ ਲਗਾਤਾਰ ਅਨਾਉਂਸਮੈਂਟ ਇਹੀ ਹੋ ਰਹੀ ਹੈ ਕਿ 101 ਬੰਦਿਆਂ ਦਾ ਜਿਹੜਾ ਜੱਥਾ ਉਹੀ ਸਿਰਫ ਹੋਣਾ ਚਾਹੀਦਾ ਹੈ। ਲਾਈਨਾਂ ਬਣਵਾ ਕੇ, ਨਾਮ ਅਨਾਉਂਸ ਕਰਕੇ ਜਿਹੜਾ ਕਿ ਇਹਨਾਂ ਨੂੰ ਖੜਾਇਆ ਗਿਆ, ਜਿਸ ਤੋਂ ਬਾਅਦ ਇਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ। ਪੂਰੀ ਕੋਆਰਡੀਨੇਸ਼ਨ ਕੀਤੀ ਜਾ ਰਹੀ ਹੈ ਕਿ 101 ਬੰਦੇ ਹੀ ਜਿਹੜੇ ਨੇ ਉਹ ਇਸ ਜੱਥੇ ਦੇ ਵਿੱਚ ਹੋਣਗੇ। ਇੱਕ ਵੀ ਬੰਦਾ ਜਿਹੜਾ ਕਿ ਕੋਈ ਵੀ ਫਾਲਤੂ ਨਹੀਂ ਹੋਵੇਗਾ। ਜਿਨ੍ਹਾਂ ਦੇ ਨਾਮ ਲਿਸਟ ਦੇ ਵਿੱਚ ਲਿਖੇ ਗਏ ਨੇ, ਸਿਰਫ ਉਹੀ ਬੰਦੇ ਇਸ ਜੱਥੇ ਦੇ ਵਿੱਚ ਮੌਜੂਦ ਹੋਣਗੇ, ਉਹੀ ਅੱਗੇ ਵੱਲ ਨੂੰ ਵਧਣਗੇ, ਦਿੱਲੀ ਕੂਚ ਕਰਨ ਦੇ ਵੱਲ ਵਧਣਗੇ। ਵੱਡਾ ਸਵਾਲ ਹੁਣ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿਸਾਨ ਨੇ ਉਹ ਦਿੱਲੀ ਕੂਚ ਕਰਨਗੇ, ਕਿਉਂਕਿ ਅੱਗੇ ਜਿਹੜੀ ਫੋਰਸ ਆ ਉਹ ਬਹੁਤ ਜ਼ਿਆਦਾ ਤੈਨਾਤ ਆ, ਸਖਤ ਪਹਿਰੇ ਅੱਗੇ ਲੱਗੇ ਹੋਏ ਨੇ। ਇਹਨਾਂ ਪਹਿਰਿਆਂ ਤੋਂ ਕਿਵੇਂ ਨਿਕਲ ਕੇ ਕਿਸਾਨ ਅੱਗੇ ਜਾਂਦੇ ਨੇ, ਵੱਡੇ ਸਵਾਲ ਨੇ। ਦੇਖਣਾ ਹੁਣ ਇਹ ਹੋਵੇਗਾ। ਤਸਵੀਰਾਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ। ਪੂਰੀ ਜਿਹੜੀ ਤਿਆਰੀ ਹੈ ਉਹ ਖਿੱਚ ਲਈ ਗਈ ਆ। ਕੁਝ ਹੀ ਸਮੇਂ ਦੇ ਵਿੱਚ ਜਿਹੜਾ ਕਿ ਸਭ ਕੁਝ ਸਾਹਮਣੇ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਕਿਸਾਨ ਜਿਹੜੇ ਹਰਿਆਣਾ ਸਰਕਾਰ ਦੇ ਨਾਲ, ਹਰਿਆਣਾ ਸਰਕਾਰ ਤੋਂ ਅੱਗੇ ਵਧਦੇ ਨੇ, ਕਿਉਂਕਿ ਹਰਿਆਣਾ ਸਰਕਾਰ ਅੱਗੇ ਖੜੀ ਹੋਈ ਆ। ਜੱਥਾ ਰਵਾਨਾ ਹੋ ਚੁੱਕਿਆ ਹੈ। ਤਸਵੀਰਾਂ ਇਸ ਸਮੇਂ ਦੀ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਜੱਥਾ ਹੈ ਉਹ ਰਵਾਨਾ ਹੋ ਚੁੱਕਿਆ ਹੈ। ਜਿਹੜਾ ਕਿ 1 ਵੱਜਣ ਦਾ ਸਮਾਂ ਹੋ ਚੁੱਕਿਆ ਹੈ, 1 ਵੱਜ ਚੁੱਕਿਆ ਹੈ। ਤਾਂ ਹੁਣ ਜਿਹੜਾ ਕਿ ਜੱਥਾ ਇੱਥੋਂ ਰਵਾਨਾ ਹੋਣ ਦੇ ਲਈ ਤਿਆਰ ਹੋ ਗਿਆ। ਹੌਸਲਾ ਅਫਜ਼ਾਈ ਕਰ ਦਿੱਤੀ ਗਈ ਹੈ, ਗਲਾਂ ਦੇ ਵਿੱਚ ਹਾਰ ਪਾ ਕੇ, ਜਿਹੜੀਆਂ ਲੋਈਆਂ ਪਾ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰ ਦਿੱਤੀ ਗਈ ਹੈ। ਪੂਰੀ ਤਿਆਰੀ ਦੇ ਵਿੱਚ ਨੇ। ਤੁਹਾਨੂੰ ਤਸਵੀਰਾਂ ਇਸ ਸਮੇਂ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ, ਜਿੱਥੇ ਕਿ ਹੁਣ ਜੱਥਾ ਰਵਾਨਾ ਹੋਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਹੈ। ਡੰਡੇ ਤੇ ਝੰਡੇ ਦੇ ਨਾਲ ਇਹਨਾਂ ਨੇ ਕਿਹਾ ਸੀਗਾ ਕਿ ਜਾਵਾਂਗੇ ਜਬਰ ਦਾ ਜਵਾਬ ਸਬਰ ਦੇ ਨਾਲ। ਤਸਵੀਰਾਂ ਤੁਹਾਨੂੰ ਇਸ ਸਮੇਂ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ ਕਿ ਕਿਸ ਤਰੀਕੇ ਦੇ ਨਾਲ ਹੁਣ ਜਿਹੜੇ ਕਿ ਕਿਸਾਨ ਨੇ ਤਿਆਰ ਨੇ ਰਵਾਨਾ ਹੋਣ ਦੇ ਲਈ, ਇੱਥੋਂ ਜਾਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਨੇ। ਤਿਆਰੀ ਕਿਸਾਨਾਂ ਦੇ ਵੱਲੋਂ ਖਿੱਚ ਲਈ ਗਈ ਹੈ। ਬਾਰ-ਬਾਰ ਲਗਾਤਾਰ ਅਨਾਉਂਸਮੈਂਟ ਇਹੀ ਹੋ ਰਹੀ ਹੈ ਕਿ 101 ਬੰਦਿਆਂ ਦਾ ਜਿਹੜਾ ਜੱਥਾ ਉਹੀ ਸਿਰਫ ਹੋਣਾ ਚਾਹੀਦਾ ਹੈ। ਲਾਈਨਾਂ ਬਣਵਾ ਕੇ, ਨਾਮ ਅਨਾਉਂਸ ਕਰਕੇ ਜਿਹੜਾ ਕਿ ਇਹਨਾਂ ਨੂੰ ਖੜਾਇਆ ਗਿਆ, ਜਿਸ ਤੋਂ ਬਾਅਦ ਇਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ। ਪੂਰੀ ਕੋਆਰਡੀਨੇਸ਼ਨ ਕੀਤੀ ਜਾ ਰਹੀ ਹੈ ਕਿ 101 ਬੰਦੇ ਹੀ ਜਿਹੜੇ ਨੇ ਉਹ ਇਸ ਜੱਥੇ ਦੇ ਵਿੱਚ ਹੋਣਗੇ। ਇੱਕ ਵੀ ਬੰਦਾ ਜਿਹੜਾ ਕਿ ਕੋਈ ਵੀ ਫਾਲਤੂ ਨਹੀਂ ਹੋਵੇਗਾ। ਜਿਨ੍ਹਾਂ ਦੇ ਨਾਮ ਲਿਸਟ ਦੇ ਵਿੱਚ ਲਿਖੇ ਗਏ ਨੇ, ਸਿਰਫ ਉਹੀ ਬੰਦੇ ਇਸ ਜੱਥੇ ਦੇ ਵਿੱਚ ਮੌਜੂਦ ਹੋਣਗੇ, ਉਹੀ ਅੱਗੇ ਵੱਲ ਨੂੰ ਵਧਣਗੇ, ਦਿੱਲੀ ਕੂਚ ਕਰਨ ਦੇ ਵੱਲ ਵਧਣਗੇ। ਵੱਡਾ ਸਵਾਲ ਹੁਣ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿਸਾਨ ਨੇ ਉਹ ਦਿੱਲੀ ਕੂਚ ਕਰਨਗੇ, ਕਿਉਂਕਿ ਅੱਗੇ ਜਿਹੜੀ ਫੋਰਸ ਆ ਉਹ ਬਹੁਤ ਜ਼ਿਆਦਾ ਤੈਨਾਤ ਆ, ਸਖਤ ਪਹਿਰੇ ਅੱਗੇ ਲੱਗੇ ਹੋਏ ਨੇ। ਇਹਨਾਂ ਪਹਿਰਿਆਂ ਤੋਂ ਕਿਵੇਂ ਨਿਕਲ ਕੇ ਕਿਸਾਨ ਅੱਗੇ ਜਾਂਦੇ ਨੇ, ਵੱਡੇ ਸਵਾਲ ਨੇ। ਦੇਖਣਾ ਹੁਣ ਇਹ ਹੋਵੇਗਾ। ਤਸਵੀਰਾਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ। ਪੂਰੀ ਜਿਹੜੀ ਤਿਆਰੀ ਹੈ ਉਹ ਖਿੱਚ ਲਈ ਗਈ ਆ। ਕੁਝ ਹੀ ਸਮੇਂ ਦੇ ਵਿੱਚ ਜਿਹੜਾ ਕਿ ਸਭ ਕੁਝ ਸਾਹਮਣੇ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਕਿਸਾਨ ਜਿਹੜੇ ਹਰਿਆਣਾ ਸਰਕਾਰ ਦੇ ਨਾਲ ਹਰਿਆਣਾ ਸਰਕਾਰ ਤੋਂ ਅੱਗੇ ਵਧਦੇ ਨੇ, ਕਿਉਂਕਿ ਹਰਿਆਣਾ ਸਰਕਾਰ ਅੱਗੇ ਖੜੀ ਹੋਈ। ਤਾਂ ਜੱਥਾ ਰਵਾਨਾ ਹੋ ਚੁੱਕਿਆ ਹੈ। ਤਸਵੀਰਾਂ ਇਸ ਸਮੇਂ ਦੀ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਜੱਥਾ ਹੈ ਉਹ ਰਵਾਨਾ ਹੋ ਚੁੱਕਿਆ ਹੈ। ਜਿਹੜਾ ਕਿ 1 ਵਜਣ ਦਾ ਸਮਾਂ ਹੋ ਚੁੱਕਿਆ ਹੈ, 1 ਵੱਜ ਚੁੱਕਿਆ ਹੈ। ਤਾਂ ਹੁਣ ਜਿਹੜਾ ਕਿ ਜੱਥਾ ਇੱਥੋਂ ਰਵਾਨਾ ਹੋਣ ਦੇ ਲਈ ਤਿਆਰ ਹੋ ਗਿਆ। ਹੌਸਲਾ ਅਫਜ਼ਾਈ ਕਰ ਦਿੱਤੀ ਗਈ ਹੈ, ਗਲਾਂ ਦੇ ਵਿੱਚ ਹਾਰ ਪਾ ਕੇ, ਜਿਹੜੀਆਂ ਲੋਈਆਂ ਪਾ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰ ਦਿੱਤੀ ਗਈ ਹੈ। ਪੂਰੀ ਤਿਆਰੀ ਦੇ ਵਿੱਚ ਨੇ। ਤੁਹਾਨੂੰ ਤਸਵੀਰਾਂ ਇਸ ਸਮੇਂ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ, ਜਿੱਥੇ ਕਿ ਹੁਣ ਜੱਥਾ ਰਵਾਨਾ ਹੋਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਹੈ। ਡੰਡੇ ਤੇ ਝੰਡੇ ਦੇ ਨਾਲ ਇਹਨਾਂ ਨੇ ਕਿਹਾ ਸੀਗਾ ਕਿ ਜਾਵਾਂਗੇ ਜ਼ਬਰ ਦਾ ਜਵਾਬ ਸਬਰ ਦੇ ਨਾਲ। ਤਸਵੀਰਾਂ ਤੁਹਾਨੂੰ ਇਸ ਸਮੇਂ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ ਕਿ ਕਿਸ ਤਰੀਕੇ ਦੇ ਨਾਲ ਹੁਣ ਜਿਹੜੇ ਕਿ ਕਿਸਾਨ ਨੇ ਤਿਆਰ ਨੇ ਰਵਾਨਾ ਹੋਣ ਦੇ ਲਈ, ਇੱਥੋਂ ਜਾਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਨੇ। ਤਿਆਰੀ ਕਿਸਾਨਾਂ ਦੇ ਵੱਲੋਂ ਖਿੱਚ ਲਈ ਗਈ ਹੈ। ਬਾਰ-ਬਾਰ ਲਗਾਤਾਰ ਅਨਾਉਂਸਮੈਂਟ ਇਹੀ ਹੋ ਰਹੀ ਹੈ ਕਿ 101 ਬੰਦਿਆਂ ਦਾ ਜਿਹੜਾ ਜੱਥਾ ਹੈ ਉਹੀ ਸਿਰਫ ਹੋਣਾ ਚਾਹੀਦਾ ਹੈ। ਲਾਈਨਾਂ ਬਣਵਾ ਕੇ, ਨਾਮ ਅਨਾਉਂਸ ਕਰਕੇ ਜਿਹੜਾ ਕਿ ਇਹਨਾਂ ਨੂੰ ਖੜਾਇਆ ਗਿਆ, ਜਿਸ ਤੋਂ ਬਾਅਦ ਇਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ। ਪੂਰੀ ਕੋਆਰਡੀਨੇਸ਼ਨ ਕੀਤੀ ਜਾ ਰਹੀ ਹੈ ਕਿ 101 ਬੰਦੇ ਹੀ ਜਿਹੜੇ ਨੇ ਉਹ ਇਸ ਜੱਥੇ ਦੇ ਵਿੱਚ ਹੋਣਗੇ। ਇੱਕ ਵੀ ਬੰਦਾ ਜਿਹੜਾ ਕਿ ਕੋਈ ਵੀ ਫਾਲਤੂ ਨਹੀਂ ਹੋਵੇਗਾ। ਜਿਨ੍ਹਾਂ ਦੇ ਨਾਮ ਲਿਸਟ ਦੇ ਵਿੱਚ ਲਿਖੇ ਗਏ ਨੇ, ਸਿਰਫ ਉਹੀ ਬੰਦੇ ਇਸ ਜੱਥੇ ਦੇ ਵਿੱਚ ਮੌਜੂਦ ਹੋਣਗੇ, ਉਹੀ ਅੱਗੇ ਵੱਲ ਨੂੰ ਵਧਣਗੇ, ਦਿੱਲੀ ਕੂਚ ਕਰਨ ਦੇ ਵੱਲ ਵਧਣਗੇ। ਵੱਡਾ ਸਵਾਲ ਹੁਣ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿਸਾਨ ਨੇ ਉਹ ਦਿੱਲੀ ਕੂਚ ਕਰਨਗੇ, ਕਿਉਂਕਿ ਅੱਗੇ ਜਿਹੜੀ ਫੋਰਸ ਆ ਉਹ ਬਹੁਤ ਜ਼ਿਆਦਾ ਤੈਨਾਤ ਆ, ਸਖਤ ਪਹਿਰੇ ਅੱਗੇ ਲੱਗੇ ਹੋਏ ਨੇ। ਇਹਨਾਂ ਪਹਿਰਿਆਂ ਤੋਂ ਕਿਵੇਂ ਨਿਕਲ ਕੇ ਕਿਸਾਨ ਅੱਗੇ ਜਾਂਦੇ ਨੇ, ਵੱਡੇ ਸਵਾਲ ਨੇ। ਦੇਖਣਾ ਹੁਣ ਇਹ ਹੋਵੇਗਾ। ਤਸਵੀਰਾਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ। ਪੂਰੀ ਜਿਹੜੀ ਤਿਆਰੀ ਹੈ ਉਹ ਖਿੱਚ ਲਈ ਗਈ ਆ। ਕੁਝ ਹੀ ਸਮੇਂ ਦੇ ਵਿੱਚ ਜਿਹੜਾ ਕਿ ਸਭ ਕੁਝ ਸਾਹਮਣੇ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਕਿਸਾਨ ਜਿਹੜੇ ਹਰਿਆਣਾ ਸਰਕਾਰ ਦੇ ਨਾਲ ਹਰਿਆਣਾ ਸਰਕਾਰ ਤੋਂ ਅੱਗੇ ਵਧਦੇ ਨੇ, ਕਿਉਂਕਿ ਹਰਿਆਣਾ ਸਰਕਾਰ ਅੱਗੇ ਖੜੀ ਹੋਈ। ਤਾਂ ਜੱਥਾ ਰਵਾਨਾ ਹੋ ਚੁੱਕਿਆ ਹੈ। ਤਸਵੀਰਾਂ ਇਸ ਸਮੇਂ ਦੀ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਜੱਥਾ ਹੈ ਉਹ ਰਵਾਨਾ ਹੋ ਚੁੱਕਿਆ ਹੈ। ਜਿਹੜਾ ਕਿ 1 ਵਜਣ ਦਾ ਸਮਾਂ ਹੋ ਚੁੱਕਿਆ ਹੈ, 1 ਵੱਜ ਚੁੱਕਿਆ ਹੈ। ਤਾਂ ਹੁਣ ਜਿਹੜਾ ਕਿ ਜੱਥਾ ਇੱਥੋਂ ਰਵਾਨਾ ਹੋਣ ਦੇ ਲਈ ਤਿਆਰ ਹੋ ਗਿਆ। ਹੌਸਲਾ ਅਫਜ਼ਾਈ ਕਰ ਦਿੱਤੀ ਗਈ ਹੈ, ਗਲਾਂ ਦੇ ਵਿੱਚ ਹਾਰ ਪਾ ਕੇ, ਜਿਹੜੀਆਂ ਲੋਈਆਂ ਪਾ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰ ਦਿੱਤੀ ਗਈ ਹੈ। ਪੂਰੀ ਤਿਆਰੀ ਦੇ ਵਿੱਚ ਨੇ। ਤੁਹਾਨੂੰ ਤਸਵੀਰਾਂ ਇਸ ਸਮੇਂ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ, ਜਿੱਥੇ ਕਿ ਹੁਣ ਜੱਥਾ ਰਵਾਨਾ ਹੋਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਹੈ। ਡੰਡੇ ਤੇ ਝੰਡੇ ਦੇ ਨਾਲ ਇਹਨਾਂ ਨੇ ਕਿਹਾ ਸੀਗਾ ਕਿ ਜਾਵਾਂਗੇ ਜ਼ਬਰ ਦਾ ਜਵਾਬ ਸਬਰ ਦੇ ਨਾਲ।
ਤਸਵੀਰਾਂ ਤੁਹਾਨੂੰ ਇਸ ਸਮੇਂ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ ਕਿ ਕਿਸ ਤਰੀਕੇ ਦੇ ਨਾਲ ਹੁਣ ਜਿਹੜੇ ਕਿ ਕਿਸਾਨ ਨੇ ਤਿਆਰ ਨੇ ਰਵਾਨਾ ਹੋਣ ਦੇ ਲਈ, ਇੱਥੋਂ ਜਾਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਨੇ। ਤਿਆਰੀ ਕਿਸਾਨਾਂ ਦੇ ਵੱਲੋਂ ਖਿੱਚ ਲਈ ਗਈ ਹੈ। ਬਾਰ-ਬਾਰ ਲਗਾਤਾਰ ਅਨਾਉਂਸਮੈਂਟ ਇਹੀ ਹੋ ਰਹੀ ਹੈ ਕਿ 101 ਬੰਦਿਆਂ ਦਾ ਜਿਹੜਾ ਜੱਥਾ ਹੈ ਉਹੀ ਸਿਰਫ ਹੋਣਾ ਚਾਹੀਦਾ ਹੈ। ਲਾਈਨਾਂ ਬਣਵਾ ਕੇ, ਨਾਮ ਅਨਾਉਂਸ ਕਰਕੇ ਜਿਹੜਾ ਕਿ ਇਹਨਾਂ ਨੂੰ ਖੜਾਇਆ ਗਿਆ, ਜਿਸ ਤੋਂ ਬਾਅਦ ਇਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ। ਪੂਰੀ ਕੋਆਰਡੀਨੇਸ਼ਨ ਕੀਤੀ ਜਾ ਰਹੀ ਹੈ ਕਿ 101 ਬੰਦੇ ਹੀ ਜਿਹੜੇ ਨੇ ਉਹ ਇਸ ਜੱਥੇ ਦੇ ਵਿੱਚ ਹੋਣਗੇ। ਇੱਕ ਵੀ ਬੰਦਾ ਜਿਹੜਾ ਕਿ ਕੋਈ ਵੀ ਫਾਲਤੂ ਨਹੀਂ ਹੋਵੇਗਾ। ਜਿਨ੍ਹਾਂ ਦੇ ਨਾਮ ਲਿਸਟ ਦੇ ਵਿੱਚ ਲਿਖੇ ਗਏ ਨੇ, ਸਿਰਫ ਉਹੀ ਬੰਦੇ ਇਸ ਜੱਥੇ ਦੇ ਵਿੱਚ ਮੌਜੂਦ ਹੋਣਗੇ, ਉਹੀ ਅੱਗੇ ਵੱਲ ਨੂੰ ਵਧਣਗੇ, ਦਿੱਲੀ ਕੂਚ ਕਰਨ ਦੇ ਵੱਲ ਵਧਣਗੇ। ਵੱਡਾ ਸਵਾਲ ਹੁਣ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿਸਾਨ ਨੇ ਉਹ ਦਿੱਲੀ ਕੂਚ ਕਰਨਗੇ, ਕਿਉਂਕਿ ਅੱਗੇ ਜਿਹੜੀ ਫੋਰਸ ਆ ਉਹ ਬਹੁਤ ਜ਼ਿਆਦਾ ਤੈਨਾਤ ਆ, ਸਖਤ ਪਹਿਰੇ ਅੱਗੇ ਲੱਗੇ ਹੋਏ ਨੇ। ਇਹਨਾਂ ਪਹਿਰਿਆਂ ਤੋਂ ਕਿਵੇਂ ਨਿਕਲ ਕੇ ਕਿਸਾਨ ਅੱਗੇ ਜਾਂਦੇ ਨੇ, ਵੱਡੇ ਸਵਾਲ ਨੇ। ਦੇਖਣਾ ਹੁਣ ਇਹ ਹੋਵੇਗਾ। ਤਸਵੀਰਾਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ। ਪੂਰੀ ਜਿਹੜੀ ਤਿਆਰੀ ਹੈ ਉਹ ਖਿੱਚ ਲਈ ਗਈ ਆ। ਕੁਝ ਹੀ ਸਮੇਂ ਦੇ ਵਿੱਚ ਜਿਹੜਾ ਕਿ ਸਭ ਕੁਝ ਸਾਹਮਣੇ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਕਿਸਾਨ ਜਿਹੜੇ ਹਰਿਆਣਾ ਸਰਕਾਰ ਦੇ ਨਾਲ, ਹਰਿਆਣਾ ਸਰਕਾਰ ਤੋਂ ਅੱਗੇ ਵਧਦੇ ਨੇ, ਕਿਉਂਕਿ ਹਰਿਆਣਾ ਸਰਕਾਰ ਅੱਗੇ ਖੜੀ ਹੋਈ ਆ। ਜੱਥਾ ਰਵਾਨਾ ਹੋ ਚੁੱਕਿਆ ਹੈ। ਤਸਵੀਰਾਂ ਇਸ ਸਮੇਂ ਦੀ ਤੁਹਾਨੂੰ ਦਿਖਾ ਰਹੇ ਹਾਂ। ਜਿਹੜਾ ਜੱਥਾ ਹੈ ਉਹ ਰਵਾਨਾ ਹੋ ਚੁੱਕਿਆ ਹੈ। ਜਿਹੜਾ ਕਿ 1 ਵੱਜਣ ਦਾ ਸਮਾਂ ਹੋ ਚੁੱਕਿਆ ਹੈ, 1 ਵੱਜ ਚੁੱਕਿਆ ਹੈ, ਤਾਂ ਹੁਣ ਜਿਹੜਾ ਕਿ ਜੱਥਾ ਇੱਥੋਂ ਰਵਾਨਾ ਹੋਣ ਦੇ ਲਈ ਤਿਆਰ ਹੋ ਗਿਆ। ਹੌਸਲਾ ਅਫਜ਼ਾਈ ਕਰ ਦਿੱਤੀ ਗਈ ਹੈ, ਗਲਾਂ ਦੇ ਵਿੱਚ ਹਾਰ ਪਾ ਕੇ, ਜਿਹੜੀਆਂ ਲੋਈਆਂ ਪਾ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰ ਦਿੱਤੀ ਗਈ ਹੈ। ਪੂਰੀ ਤਿਆਰੀ ਦੇ ਵਿੱਚ ਨੇ। ਤੁਹਾਨੂੰ ਤਸਵੀਰਾਂ ਇਸ ਸਮੇਂ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ, ਜਿੱਥੇ ਕਿ ਹੁਣ ਜੱਥਾ ਰਵਾਨਾ ਹੋਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਹੈ। ਡੰਡੇ ਤੇ ਝੰਡੇ ਦੇ ਨਾਲ ਇਹਨਾਂ ਨੇ ਕਿਹਾ ਸੀ ਜਾਵਾਂਗੇ। ਤਸਵੀਰਾਂ ਤੁਹਾਨੂੰ ਇਸ ਸਮੇਂ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ ਕਿ ਕਿਸ ਤਰੀਕੇ ਦੇ ਨਾਲ ਹੁਣ ਜਿਹੜੇ ਕਿ ਕਿਸਾਨ ਨੇ ਤਿਆਰ ਨੇ ਰਵਾਨਾ ਹੋਣ ਦੇ ਲਈ, ਇੱਥੋਂ ਜਾਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਨੇ। ਤਿਆਰੀ ਕਿਸਾਨਾਂ ਦੇ ਵੱਲੋਂ ਖਿੱਚ ਲਈ ਗਈ ਹੈ। ਬਾਰ-ਬਾਰ ਲਗਾਤਾਰ ਅਨਾਉਂਸਮੈਂਟ ਇਹੀ ਹੋ ਰਹੀ ਹੈ ਕਿ 101 ਬੰਦਿਆਂ ਦਾ ਜਿਹੜਾ ਜੱਥਾ ਹੈ ਉਹੀ ਸਿਰਫ ਹੋਣਾ ਚਾਹੀਦਾ ਹੈ। ਲਾਈਨਾਂ ਬਣਵਾ ਕੇ, ਨਾਮ ਅਨਾਉਂਸ ਕਰਕੇ ਜਿਹੜਾ ਕਿ ਇਹਨਾਂ ਨੂੰ ਖੜਾਇਆ ਗਿਆ, ਜਿਸ ਤੋਂ ਬਾਅਦ ਇਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ। ਪੂਰੀ ਕੋਆਰਡੀਨੇਸ਼ਨ ਕੀਤੀ ਜਾ ਰਹੀ ਹੈ ਕਿ 101 ਬੰਦੇ ਹੀ ਜਿਹੜੇ ਨੇ ਉਹ ਇਸ ਜੱਥੇ ਦੇ ਵਿੱਚ ਹੋਣਗੇ। ਇੱਕ ਵੀ ਬੰਦਾ ਜਿਹੜਾ ਕਿ ਕੋਈ ਵੀ ਫਾਲਤੂ ਨਹੀਂ ਹੋਵੇਗਾ। ਜਿਨ੍ਹਾਂ ਦੇ ਨਾਮ ਲਿਸਟ ਦੇ ਵਿੱਚ ਲਿਖੇ ਗਏ ਨੇ, ਸਿਰਫ ਉਹੀ ਬੰਦੇ ਇਸ ਜੱਥੇ ਦੇ ਵਿੱਚ ਮੌਜੂਦ ਹੋਣਗੇ, ਉਹੀ ਅੱਗੇ ਵੱਲ ਨੂੰ ਵਧਣਗੇ, ਦਿੱਲੀ ਕੂਚ ਕਰਨ ਦੇ ਵੱਲ ਵਧਣਗੇ। ਵੱਡਾ ਸਵਾਲ ਹੁਣ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿਸਾਨ ਨੇ ਉਹ ਦਿੱਲੀ ਕੂਚ ਕਰਨਗੇ, ਕਿਉਂਕਿ ਅੱਗੇ ਜਿਹੜੀ ਫੋਰਸ ਆ ਉਹ ਬਹੁਤ ਜ਼ਿਆਦਾ ਤੈਨਾਤ ਆ, ਸਖਤ ਪਹਿਰੇ ਅੱਗੇ ਲੱਗੇ ਹੋਏ ਨੇ। ਇਹਨਾਂ ਪਹਿਰਿਆਂ ਤੋਂ ਕਿਵੇਂ ਨਿਕਲ ਕੇ ਕਿਸਾਨ ਅੱਗੇ ਜਾਂਦੇ ਨੇ, ਵੱਡੇ ਸਵਾਲ ਨੇ। ਦੇਖਣਾ ਹੁਣ ਇਹ ਹੋਵੇਗਾ। ਤਸਵੀਰਾਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ। ਪੂਰੀ ਜਿਹੜੀ ਤਿਆਰੀ ਹੈ ਉਹ ਖਿੱਚ ਲਈ ਗਈ ਆ। ਕੁਝ ਹੀ ਸਮੇਂ ਦੇ ਵਿੱਚ ਜਿਹੜਾ ਕਿ ਸਭ ਕੁਝ ਸਾਹਮਣੇ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਕਿਸਾਨ ਜਿਹੜੇ ਹਰਿਆਣਾ ਸਰਕਾਰ ਦੇ ਨਾਲ, ਹਰਿਆਣਾ ਸਰਕਾਰ ਤੋਂ ਅੱਗੇ ਵਧਦੇ ਨੇ, ਕਿਉਂਕਿ ਹਰਿਆਣਾ ਸਰਕਾਰ ਅੱਗੇ ਖੜੀ ਹੋਈ ਤਾਂ ਜੱਥਾ ਰਵਾਨਾ ਹੋ ਚੁੱਕਿਆ ਹੈ। ਤਸਵੀਰਾਂ ਇਸ ਸਮੇਂ ਦੀ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਜੱਥਾ ਹੈ ਉਹ ਰਵਾਨਾ ਹੋ ਚੁੱਕਿਆ ਹੈ। ਜਿਹੜਾ ਕਿ 1 ਵੱਜਣ ਦਾ ਸਮਾਂ ਹੋ ਚੁੱਕਿਆ ਹੈ, 1 ਵੱਜ ਚੁੱਕਿਆ ਹੈ, ਤਾਂ ਹੁਣ ਜਿਹੜਾ ਕਿ ਜੱਥਾ ਇੱਥੋਂ ਰਵਾਨਾ ਹੋਣ ਦੇ ਲਈ ਤਿਆਰ ਹੋ ਗਿਆ। ਹੌਸਲਾ ਅਫਜ਼ਾਈ ਕਰ ਦਿੱਤੀ ਗਈ ਹੈ, ਗਲਾਂ ਦੇ ਵਿੱਚ ਹਾਰ ਪਾ ਕੇ, ਜਿਹੜੀਆਂ ਲੋਈਆਂ ਪਾ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰ ਦਿੱਤੀ ਗਈ ਹੈ। ਪੂਰੀ ਤਿਆਰੀ ਦੇ ਵਿੱਚ ਨੇ। ਤੁਹਾਨੂੰ ਤਸਵੀਰਾਂ ਇਸ ਸਮੇਂ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ, ਜਿੱਥੇ ਕਿ ਹੁਣ ਜੱਥਾ ਰਵਾਨਾ ਹੋਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਹੈ। ਡੰਡੇ ਤੇ ਝੰਡੇ ਦੇ ਨਾਲ ਇਹਨਾਂ ਨੇ ਕਿਹਾ ਸੀਗਾ ਕਿ ਜਾਵਾਂਗੇ ਜ਼ਬਰ ਦਾ ਜਵਾਬ ਸਬਰ ਦੇ ਨਾਲ। ਤਸਵੀਰਾਂ ਤੁਹਾਨੂੰ ਇਸ ਸਮੇਂ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ ਕਿ ਕਿਸ ਤਰੀਕੇ ਦੇ ਨਾਲ ਹੁਣ ਜਿਹੜੇ ਕਿ ਕਿਸਾਨ ਨੇ ਤਿਆਰ ਨੇ ਰਵਾਨਾ ਹੋਣ ਦੇ ਲਈ, ਇੱਥੋਂ ਜਾਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਨੇ। ਤਿਆਰੀ ਕਿਸਾਨਾਂ ਦੇ ਵੱਲੋਂ ਖਿੱਚ ਲਈ ਗਈ ਹੈ। ਬਾਰ-ਬਾਰ ਲਗਾਤਾਰ ਅਨਾਉਂਸਮੈਂਟ ਇਹੀ ਹੋ ਰਹੀ ਹੈ ਕਿ 101 ਬੰਦਿਆਂ ਦਾ ਜਿਹੜਾ ਜੱਥਾ ਹੈ ਉਹੀ ਸਿਰਫ ਹੋਣਾ ਚਾਹੀਦਾ ਹੈ। ਲਾਈਨਾਂ ਬਣਵਾ ਕੇ, ਨਾਮ ਅਨਾਉਂਸ ਕਰਕੇ ਜਿਹੜਾ ਕਿ ਇਹਨਾਂ ਨੂੰ ਖੜਾਇਆ ਗਿਆ, ਜਿਸ ਤੋਂ ਬਾਅਦ ਇਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ। ਪੂਰੀ ਕੋਆਰਡੀਨੇਸ਼ਨ ਕੀਤੀ ਜਾ ਰਹੀ ਹੈ ਕਿ 101 ਬੰਦੇ ਹੀ ਜਿਹੜੇ ਨੇ ਉਹ ਇਸ ਜੱਥੇ ਦੇ ਵਿੱਚ ਹੋਣਗੇ। ਇੱਕ ਵੀ ਬੰਦਾ ਜਿਹੜਾ ਕਿ ਕੋਈ ਵੀ ਫਾਲਤੂ ਨਹੀਂ ਹੋਵੇਗਾ। ਜਿਨ੍ਹਾਂ ਦੇ ਨਾਮ ਲਿਸਟ ਦੇ ਵਿੱਚ ਲਿਖੇ ਗਏ ਨੇ, ਸਿਰਫ ਉਹੀ ਬੰਦੇ ਇਸ ਜੱਥੇ ਦੇ ਵਿੱਚ ਮੌਜੂਦ ਹੋਣਗੇ, ਉਹੀ ਅੱਗੇ ਵੱਲ ਨੂੰ ਵਧਣਗੇ, ਦਿੱਲੀ ਕੂਚ ਕਰਨ ਦੇ ਵੱਲ ਵਧਣਗੇ। ਵੱਡਾ ਸਵਾਲ ਹੁਣ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿਸਾਨ ਨੇ ਉਹ ਦਿੱਲੀ ਕੂਚ ਕਰਨਗੇ, ਕਿਉਂਕਿ ਅੱਗੇ ਜਿਹੜੀ ਫੋਰਸ ਆ ਉਹ ਬਹੁਤ ਜ਼ਿਆਦਾ ਤੈਨਾਤ ਆ, ਸਖਤ ਪਹਿਰੇ ਅੱਗੇ ਲੱਗੇ ਹੋਏ ਨੇ। ਇਹਨਾਂ ਪਹਿਰਿਆਂ ਤੋਂ ਕਿਵੇਂ ਨਿਕਲ ਕੇ ਕਿਸਾਨ ਅੱਗੇ ਜਾਂਦੇ ਨੇ, ਵੱਡੇ ਸਵਾਲ ਨੇ। ਦੇਖਣਾ ਹੁਣ ਇਹ ਹੋਵੇਗਾ। ਤਸਵੀਰਾਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ। ਪੂਰੀ ਜਿਹੜੀ ਤਿਆਰੀ ਹੈ ਉਹ ਖਿੱਚ ਲਈ ਗਈ ਆ। ਕੁਝ ਹੀ ਸਮੇਂ ਦੇ ਵਿੱਚ ਜਿਹੜਾ ਕਿ ਸਭ ਕੁਝ ਸਾਹਮਣੇ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਕਿਸਾਨ ਜਿਹੜੇ ਹਰਿਆਣਾ ਸਰਕਾਰ ਦੇ ਨਾਲ, ਹਰਿਆਣਾ ਸਰਕਾਰ ਤੋਂ ਅੱਗੇ ਵਧਦੇ ਨੇ, ਕਿਉਂਕਿ ਹਰਿਆਣਾ ਸਰਕਾਰ ਅੱਗੇ ਖੜੀ ਹੋਈ ਤਾਂ ਜੱਥਾ ਰਵਾਨਾ ਹੋ ਚੁੱਕਿਆ ਹੈ। ਤਸਵੀਰਾਂ ਇਸ ਸਮੇਂ ਦੀ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਜੱਥਾ ਹੈ ਉਹ ਰਵਾਨਾ ਹੋ ਚੁੱਕਿਆ ਹੈ। ਜਿਹੜਾ ਕਿ 1 ਵੱਜਣ ਦਾ ਸਮਾਂ ਹੋ ਚੁੱਕਿਆ ਹੈ, 1 ਵੱਜ ਚੁੱਕਿਆ ਹੈ, ਤਾਂ ਹੁਣ ਜਿਹੜਾ ਕਿ ਜੱਥਾ ਇੱਥੋਂ ਰਵਾਨਾ ਹੋਣ ਦੇ ਲਈ ਤਿਆਰ ਹੋ ਗਿਆ। ਹੌਸਲਾ ਅਫਜ਼ਾਈ ਕਰ ਦਿੱਤੀ ਗਈ ਹੈ, ਗਲਾਂ ਦੇ ਵਿੱਚ ਹਾਰ ਪਾ ਕੇ, ਜਿਹੜੀਆਂ ਲੋਈਆਂ ਪਾ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰ ਦਿੱਤੀ ਗਈ ਹੈ। ਪੂਰੀ ਤਿਆਰੀ ਦੇ ਵਿੱਚ ਨੇ। ਤੁਹਾਨੂੰ ਤਸਵੀਰਾਂ ਇਸ ਸਮੇਂ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ, ਜਿੱਥੇ ਕਿ ਹੁਣ ਜੱਥਾ ਰਵਾਨਾ ਹੋਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਹੈ। ਡੰਡੇ ਤੇ ਝੰਡੇ ਦੇ ਨਾਲ ਇਹਨਾਂ ਨੇ ਕਿਹਾ ਸੀਗਾ ਕਿ ਜਾਵਾਂਗੇ ਜ਼ਬਰ ਦਾ ਜਵਾਬ ਸਬਰ ਦੇ ਨਾਲ। ਤਸਵੀਰਾਂ ਤਸਵੀਰਾਂ ਤੁਹਾਨੂੰ ਇਸ ਸਮੇਂ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ ਕਿ ਕਿਸ ਤਰੀਕੇ ਦੇ ਨਾਲ ਹੁਣ ਜਿਹੜੇ ਕਿ ਕਿਸਾਨ ਨੇ ਤਿਆਰ ਨੇ ਰਵਾਨਾ ਹੋਣ ਦੇ ਲਈ, ਇੱਥੋਂ ਜਾਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਨੇ। ਤਿਆਰੀ ਕਿਸਾਨਾਂ ਦੇ ਵੱਲੋਂ ਖਿੱਚ ਲਈ ਗਈ ਹੈ। ਬਾਰ-ਬਾਰ ਲਗਾਤਾਰ ਅਨਾਉਂਸਮੈਂਟ ਇਹੀ ਹੋ ਰਹੀ ਹੈ ਕਿ 101 ਬੰਦਿਆਂ ਦਾ ਜਿਹੜਾ ਜੱਥਾ ਹੈ ਉਹੀ ਸਿਰਫ ਹੋਣਾ ਚਾਹੀਦਾ ਹੈ। ਲਾਈਨਾਂ ਬਣਵਾ ਕੇ, ਨਾਮ ਅਨਾਉਂਸ ਕਰਕੇ ਜਿਹੜਾ ਕਿ ਇਹਨਾਂ ਨੂੰ ਖੜਾਇਆ ਗਿਆ, ਜਿਸ ਤੋਂ ਬਾਅਦ ਇਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ। ਪੂਰੀ ਕੋਆਰਡੀਨੇਸ਼ਨ ਕੀਤੀ ਜਾ ਰਹੀ ਹੈ ਕਿ 101 ਬੰਦੇ ਹੀ ਜਿਹੜੇ ਨੇ ਉਹ ਇਸ ਜੱਥੇ ਦੇ ਵਿੱਚ ਹੋਣਗੇ। ਇੱਕ ਵੀ ਬੰਦਾ ਜਿਹੜਾ ਕਿ ਕੋਈ ਵੀ ਫਾਲਤੂ ਨਹੀਂ ਹੋਵੇਗਾ। ਜਿਨ੍ਹਾਂ ਦੇ ਨਾਮ ਲਿਸਟ ਦੇ ਵਿੱਚ ਲਿਖੇ ਗਏ ਨੇ, ਸਿਰਫ ਉਹੀ ਬੰਦੇ ਇਸ ਜੱਥੇ ਦੇ ਵਿੱਚ ਮੌਜੂਦ ਹੋਣਗੇ, ਉਹੀ ਅੱਗੇ ਵੱਲ ਨੂੰ ਵਧਣਗੇ, Delhi ਕੂਚ ਕਰਨ ਦੇ ਵੱਲ ਵਧਣਗੇ। ਵੱਡਾ ਸਵਾਲ ਹੁਣ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿਸਾਨ ਨੇ ਉਹ Delhi ਕੂਚ ਕਰਨਗੇ, ਕਿਉਂਕਿ ਅੱਗੇ ਜਿਹੜੀ ਫੋਰਸ ਆ ਉਹ ਬਹੁਤ ਜ਼ਿਆਦਾ ਤੈਨਾਤ ਆ, ਸਖਤ ਪਹਿਰੇ ਅੱਗੇ ਲੱਗੇ ਹੋਏ ਨੇ। ਇਹਨਾਂ ਪਹਿਰਿਆਂ ਤੋਂ ਕਿਵੇਂ ਨਿਕਲ ਕੇ ਕਿਸਾਨ ਅੱਗੇ ਜਾਂਦੇ ਨੇ, ਵੱਡੇ ਸਵਾਲ ਨੇ। ਦੇਖਣਾ ਹੁਣ ਇਹ ਹੋਵੇਗਾ। ਤਸਵੀਰਾਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ। ਪੂਰੀ ਜਿਹੜੀ ਤਿਆਰੀ ਹੈ ਉਹ ਖਿੱਚ ਲਈ ਗਈ ਆ। ਕੁਝ ਹੀ ਸਮੇਂ ਦੇ ਵਿੱਚ ਜਿਹੜਾ ਕਿ ਸਭ ਕੁਝ ਸਾਹਮਣੇ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਕਿਸਾਨ ਜਿਹੜੇ ਹਰਿਆਣਾ ਸਰਕਾਰ ਦੇ ਨਾਲ, ਹਰਿਆਣਾ ਸਰਕਾਰ ਤੋਂ ਅੱਗੇ ਵਧਦੇ ਨੇ, ਕਿਉਂਕਿ ਹਰਿਆਣਾ ਸਰਕਾਰ ਅੱਗੇ ਖੜੀ ਹੋਈ ਆ। ਜੱਥਾ ਰਵਾਨਾ ਹੋ ਚੁੱਕਿਆ ਹੈ। ਤਸਵੀਰਾਂ ਇਸ ਸਮੇਂ ਦੀ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਜੱਥਾ ਹੈ ਉਹ ਰਵਾਨਾ ਹੋ ਚੁੱਕਿਆ ਹੈ। ਜਿਹੜਾ ਕਿ 1 ਵੱਜਣ ਦਾ ਸਮਾਂ ਹੋ ਚੁੱਕਿਆ ਹੈ, 1 ਵੱਜ ਚੁੱਕਿਆ ਹੈ, ਤਾਂ ਹੁਣ ਜਿਹੜਾ ਕਿ ਜੱਥਾ ਇੱਥੋਂ ਰਵਾਨਾ ਹੋਣ ਦੇ ਲਈ ਤਿਆਰ ਹੋ ਗਿਆ। ਹੌਸਲਾ ਅਫਜ਼ਾਈ ਕਰ ਦਿੱਤੀ ਗਈ ਹੈ, ਗਲਾਂ ਦੇ ਵਿੱਚ ਹਾਰ ਪਾ ਕੇ, ਜਿਹੜੀਆਂ ਲੋਈਆਂ ਪਾ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰ ਦਿੱਤੀ ਗਈ ਹੈ। ਪੂਰੀ ਤਿਆਰੀ ਦੇ ਵਿੱਚ ਨੇ। ਤੁਹਾਨੂੰ ਤਸਵੀਰਾਂ ਇਸ ਸਮੇਂ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ, ਜਿੱਥੇ ਕਿ ਹੁਣ ਜੱਥਾ ਰਵਾਨਾ ਹੋਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਹੈ। ਡੰਡੇ ਤੇ ਝੰਡੇ ਦੇ ਨਾਲ ਇਹਨਾਂ ਨੇ ਕਿਹਾ ਸੀਗਾ ਕਿ ਜਾਵਾਂਗੇ ਜ਼ਬਰ ਦਾ ਜਵਾਬ ਸਬਰ ਦੇ ਨਾਲ। ਤਸਵੀਰਾਂ ਤੁਹਾਨੂੰ ਇਸ ਸਮੇਂ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ ਕਿ ਕਿਸ ਤਰੀਕੇ ਦੇ ਨਾਲ ਹੁਣ ਜਿਹੜੇ ਕਿ ਕਿਸਾਨ ਨੇ ਤਿਆਰ ਨੇ ਰਵਾਨਾ ਹੋਣ ਦੇ ਲਈ, ਇੱਥੋਂ ਜਾਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਨੇ। ਤਿਆਰੀ ਕਿਸਾਨਾਂ ਦੇ ਵੱਲੋਂ ਖਿੱਚ ਲਈ ਗਈ ਹੈ। ਬਾਰ-ਬਾਰ ਲਗਾਤਾਰ ਅਨਾਉਂਸਮੈਂਟ ਇਹੀ ਹੋ ਰਹੀ ਹੈ ਕਿ 101 ਬੰਦਿਆਂ ਦਾ ਜਿਹੜਾ ਜੱਥਾ ਹੈ ਉਹੀ ਸਿਰਫ ਹੋਣਾ ਚਾਹੀਦਾ ਹੈ। ਲਾਈਨਾਂ ਬਣਵਾ ਕੇ, ਨਾਮ ਅਨਾਉਂਸ ਕਰਕੇ ਜਿਹੜਾ ਕਿ ਇਹਨਾਂ ਨੂੰ ਖੜਾਇਆ ਗਿਆ, ਜਿਸ ਤੋਂ ਬਾਅਦ ਇਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ। ਪੂਰੀ ਕੋਆਰਡੀਨੇਸ਼ਨ ਕੀਤੀ ਜਾ ਰਹੀ ਹੈ ਕਿ 101 ਬੰਦੇ ਹੀ ਜਿਹੜੇ ਨੇ ਉਹ ਇਸ ਜੱਥੇ ਦੇ ਵਿੱਚ ਹੋਣਗੇ। ਇੱਕ ਵੀ ਬੰਦਾ ਜਿਹੜਾ ਕਿ ਕੋਈ ਵੀ ਫਾਲਤੂ ਨਹੀਂ ਹੋਵੇਗਾ। ਜਿਨ੍ਹਾਂ ਦੇ ਨਾਮ ਲਿਸਟ ਦੇ ਵਿੱਚ ਲਿਖੇ ਗਏ ਨੇ, ਸਿਰਫ ਉਹੀ ਬੰਦੇ ਇਸ ਜੱਥੇ ਦੇ ਵਿੱਚ ਮੌਜੂਦ ਹੋਣਗੇ, ਉਹੀ ਅੱਗੇ ਵੱਲ ਨੂੰ ਵਧਣਗੇ, Delhi ਕੂਚ ਕਰਨ ਦੇ ਵੱਲ ਵਧਣਗੇ। ਵੱਡਾ ਸਵਾਲ ਹੁਣ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿਸਾਨ ਨੇ ਉਹ Delhi ਕੂਚ ਕਰਨਗੇ, ਕਿਉਂਕਿ ਅੱਗੇ ਜਿਹੜੀ ਫੋਰਸ ਆ ਉਹ ਬਹੁਤ ਜ਼ਿਆਦਾ ਤੈਨਾਤ ਆ, ਸਖਤ ਪਹਿਰੇ ਅੱਗੇ ਲੱਗੇ ਹੋਏ ਨੇ। ਇਹਨਾਂ ਪਹਿਰਿਆਂ ਤੋਂ ਕਿਵੇਂ ਨਿਕਲ ਕੇ ਕਿਸਾਨ ਅੱਗੇ ਜਾਂਦੇ ਨੇ, ਵੱਡੇ ਸਵਾਲ ਨੇ। ਦੇਖਣਾ ਹੁਣ ਇਹ ਹੋਵੇਗਾ। ਤਸਵੀਰਾਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ। ਪੂਰੀ ਜਿਹੜੀ ਤਿਆਰੀ ਹੈ ਉਹ ਖਿੱਚ ਲਈ ਗਈ ਆ। ਕੁਝ ਹੀ ਸਮੇਂ ਦੇ ਵਿੱਚ ਜਿਹੜਾ ਕਿ ਸਭ ਕੁਝ ਸਾਹਮਣੇ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਕਿਸਾਨ ਜਿਹੜੇ ਹਰਿਆਣਾ ਸਰਕਾਰ ਦੇ ਨਾਲ, ਹਰਿਆਣਾ ਸਰਕਾਰ ਤੋਂ ਅੱਗੇ ਵਧਦੇ ਨੇ, ਕਿਉਂਕਿ ਹਰਿਆਣਾ ਸਰਕਾਰ ਅੱਗੇ ਖੜੀ ਹੋਈ ਆ। ਜੱਥਾ ਰਵਾਨਾ ਹੋ ਚੁੱਕਿਆ ਹੈ। ਤਸਵੀਰਾਂ ਇਸ ਸਮੇਂ ਦੀ ਤੁਹਾਨੂੰ ਦਿਖਾ ਰਹੇ ਹਾਂ।
ਉਹ ਰਵਾਨਾ ਹੋ ਚੁੱਕਿਆ ਹੈ। ਜਿਹੜਾ ਕਿ 1 ਵਜਣ ਦਾ ਸਮਾਂ ਹੋ ਚੁੱਕਿਆ ਹੈ, 1 ਵੱਜ ਚੁੱਕਿਆ ਹੈ, ਤਾਂ ਹੁਣ ਜਿਹੜਾ ਕਿ ਜੱਥਾ ਇੱਥੋਂ ਰਵਾਨਾ ਹੋਣ ਦੇ ਲਈ ਤਿਆਰ ਹੋ ਗਿਆ। ਹੌਸਲਾ ਅਫਜ਼ਾਈ ਕਰ ਦਿੱਤੀ ਗਈ ਹੈ, ਗਲਾਂ ਦੇ ਵਿੱਚ ਹਾਰ ਪਾ ਕੇ, ਜਿਹੜੀਆਂ ਲੋਈਆਂ ਪਾ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰ ਦਿੱਤੀ ਗਈ ਹੈ। ਪੂਰੀ ਤਿਆਰੀ ਦੇ ਵਿੱਚ ਨੇ। ਤੁਹਾਨੂੰ ਤਸਵੀਰਾਂ ਇਸ ਸਮੇਂ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ, ਜਿੱਥੇ ਕਿ ਹੁਣ ਜੱਥਾ ਰਵਾਨਾ ਹੋਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਹੈ। ਡੰਡੇ ਤੇ ਝੰਡੇ ਦੇ ਨਾਲ ਇਹਨਾਂ ਨੇ ਕਿਹਾ ਸੀਗਾ ਕਿ ਜਾਵਾਂਗੇ ਜ਼ਬਰਦਸਤ ਤਸਵੀਰਾਂ ਤੁਹਾਨੂੰ ਇਸ ਸਮੇਂ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ ਕਿ ਕਿਸ ਤਰੀਕੇ ਦੇ ਨਾਲ ਹੁਣ ਜਿਹੜੇ ਕਿ ਕਿਸਾਨ ਨੇ ਤਿਆਰ ਨੇ ਰਵਾਨਾ ਹੋਣ ਦੇ ਲਈ, ਇੱਥੋਂ ਜਾਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਨੇ। ਤਿਆਰੀ ਕਿਸਾਨਾਂ ਦੇ ਵੱਲੋਂ ਖਿੱਚ ਲਈ ਗਈ ਹੈ। ਬਾਰ-ਬਾਰ ਲਗਾਤਾਰ ਅਨਾਉਂਸਮੈਂਟ ਇਹੀ ਹੋ ਰਹੀ ਹੈ ਕਿ 101 ਬੰਦਿਆਂ ਦਾ ਜਿਹੜਾ ਜੱਥਾ ਹੈ ਉਹੀ ਸਿਰਫ ਹੋਣਾ ਚਾਹੀਦਾ ਹੈ। ਲਾਈਨਾਂ ਬਣਵਾ ਕੇ, ਨਾਮ ਅਨਾਉਂਸ ਕਰਕੇ ਜਿਹੜਾ ਕਿ ਇਹਨਾਂ ਨੂੰ ਖੜਾਇਆ ਗਿਆ, ਜਿਸ ਤੋਂ ਬਾਅਦ ਇਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ। ਪੂਰੀ ਕੋਆਰਡੀਨੇਸ਼ਨ ਕੀਤੀ ਜਾ ਰਹੀ ਹੈ ਕਿ 101 ਬੰਦੇ ਹੀ ਜਿਹੜੇ ਨੇ ਉਹ ਇਸ ਜੱਥੇ ਦੇ ਵਿੱਚ ਹੋਣਗੇ। ਇੱਕ ਵੀ ਬੰਦਾ ਜਿਹੜਾ ਕਿ ਕੋਈ ਵੀ ਫਾਲਤੂ ਨਹੀਂ ਹੋਵੇਗਾ। ਜਿਨ੍ਹਾਂ ਦੇ ਨਾਮ ਲਿਸਟ ਦੇ ਵਿੱਚ ਲਿਖੇ ਗਏ ਨੇ, ਸਿਰਫ ਉਹੀ ਬੰਦੇ ਇਸ ਜੱਥੇ ਦੇ ਵਿੱਚ ਮੌਜੂਦ ਹੋਣਗੇ, ਉਹੀ ਅੱਗੇ ਵੱਲ ਨੂੰ ਵਧਣਗੇ, ਦਿੱਲੀ ਕੂਚ ਕਰਨ ਦੇ ਵੱਲ ਵਧਣਗੇ। ਵੱਡਾ ਸਵਾਲ ਹੁਣ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿਸਾਨ ਨੇ ਉਹ ਦਿੱਲੀ ਕੂਚ ਕਰਨਗੇ, ਕਿਉਂਕਿ ਅੱਗੇ ਜਿਹੜੀ ਫੋਰਸ ਆ ਉਹ ਬਹੁਤ ਜ਼ਿਆਦਾ ਤੈਨਾਤ ਆ, ਸਖਤ ਪਹਿਰੇ ਅੱਗੇ ਲੱਗੇ ਹੋਏ ਨੇ। ਇਹਨਾਂ ਪਹਿਰਿਆਂ ਤੋਂ ਕਿਵੇਂ ਨਿਕਲ ਕੇ ਕਿਸਾਨ ਅੱਗੇ ਜਾਂਦੇ ਨੇ, ਵੱਡੇ ਸਵਾਲ ਨੇ। ਦੇਖਣਾ ਹੁਣ ਇਹ ਹੋਵੇਗਾ। ਤਸਵੀਰਾਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ। ਪੂਰੀ ਜਿਹੜੀ ਤਿਆਰੀ ਹੈ ਉਹ ਖਿੱਚ ਲਈ ਗਈ ਆ। ਕੁਝ ਹੀ ਸਮੇਂ ਦੇ ਵਿੱਚ ਜਿਹੜਾ ਕਿ ਸਭ ਕੁਝ ਸਾਹਮਣੇ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਕਿਸਾਨ ਜਿਹੜੇ ਹਰਿਆਣਾ ਸਰਕਾਰ ਦੇ ਨਾਲ, ਹਰਿਆਣਾ ਸਰਕਾਰ ਤੋਂ ਅੱਗੇ ਵਧਦੇ ਨੇ, ਕਿਉਂਕਿ ਹਰਿਆਣਾ ਸਰਕਾਰ ਅੱਗੇ ਖੜੀ ਹੋਈ ਆ। ਜੱਥਾ ਰਵਾਨਾ ਹੋ ਚੁੱਕਿਆ ਹੈ। ਤਸਵੀਰਾਂ ਇਸ ਸਮੇਂ ਦੀ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਜੱਥਾ ਹੈ ਉਹ ਰਵਾਨਾ ਹੋ ਚੁੱਕਿਆ ਹੈ। ਜਿਹੜਾ ਕਿ 1 ਵਜਣ ਦਾ ਸਮਾਂ ਹੋ ਚੁੱਕਿਆ ਹੈ, 1 ਵੱਜ ਚੁੱਕਿਆ ਹੈ, ਤਾਂ ਹੁਣ ਜਿਹੜਾ ਕਿ ਜੱਥਾ ਇੱਥੋਂ ਰਵਾਨਾ ਹੋਣ ਦੇ ਲਈ ਤਿਆਰ ਹੋ ਗਿਆ। ਹੌਸਲਾ ਅਫਜ਼ਾਈ ਕਰ ਦਿੱਤੀ ਗਈ ਹੈ, ਗਲਾਂ ਦੇ ਵਿੱਚ ਹਾਰ ਪਾ ਕੇ, ਜਿਹੜੀਆਂ ਲੋਈਆਂ ਪਾ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰ ਦਿੱਤੀ ਗਈ ਹੈ। ਪੂਰੀ ਤਿਆਰੀ ਦੇ ਵਿੱਚ ਨੇ। ਤੁਹਾਨੂੰ ਤਸਵੀਰਾਂ ਇਸ ਸਮੇਂ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ, ਜਿੱਥੇ ਕਿ ਹੁਣ ਜੱਥਾ ਰਵਾਨਾ ਹੋਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਹੈ। ਡੰਡੇ ਤੇ ਝੰਡੇ ਦੇ ਨਾਲ ਇਹਨਾਂ ਨੇ ਕਿਹਾ ਸੀਗਾ ਕਿ ਜਾਵਾਂਗੇ ਜ਼ਬਰਦਸਤ ਤਸਵੀਰਾਂ ਤੁਹਾਨੂੰ ਇਸ ਸਮੇਂ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ ਕਿ ਕਿਸ ਤਰੀਕੇ ਦੇ ਨਾਲ ਹੁਣ ਜਿਹੜੇ ਕਿ ਕਿਸਾਨ ਨੇ ਤਿਆਰ ਨੇ ਰਵਾਨਾ ਹੋਣ ਦੇ ਲਈ, ਇੱਥੋਂ ਜਾਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਨੇ। ਤਿਆਰੀ ਕਿਸਾਨਾਂ ਦੇ ਵੱਲੋਂ ਖਿੱਚ ਲਈ ਗਈ ਹੈ। ਬਾਰ-ਬਾਰ ਲਗਾਤਾਰ ਅਨਾਉਂਸਮੈਂਟ ਇਹੀ ਹੋ ਰਹੀ ਹੈ ਕਿ 101 ਬੰਦਿਆਂ ਦਾ ਜਿਹੜਾ ਜੱਥਾ ਹੈ ਉਹੀ ਸਿਰਫ ਹੋਣਾ ਚਾਹੀਦਾ ਹੈ। ਲਾਈਨਾਂ ਬਣਵਾ ਕੇ, ਨਾਮ ਅਨਾਉਂਸ ਕਰਕੇ ਜਿਹੜਾ ਕਿ ਇਹਨਾਂ ਨੂੰ ਖੜਾਇਆ ਗਿਆ, ਜਿਸ ਤੋਂ ਬਾਅਦ ਇਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ। ਪੂਰੀ ਕੋਆਰਡੀਨੇਸ਼ਨ ਕੀਤੀ ਜਾ ਰਹੀ ਹੈ ਕਿ 101 ਬੰਦੇ ਹੀ ਜਿਹੜੇ ਨੇ ਉਹ ਇਸ ਜੱਥੇ ਦੇ ਵਿੱਚ ਹੋਣਗੇ। ਇੱਕ ਵੀ ਬੰਦਾ ਜਿਹੜਾ ਕਿ ਕੋਈ ਵੀ ਫਾਲਤੂ ਨਹੀਂ ਹੋਵੇਗਾ। ਜਿਨ੍ਹਾਂ ਦੇ ਨਾਮ ਲਿਸਟ ਦੇ ਵਿੱਚ ਲਿਖੇ ਗਏ ਨੇ, ਸਿਰਫ ਉਹੀ ਬੰਦੇ ਇਸ ਜੱਥੇ ਦੇ ਵਿੱਚ ਮੌਜੂਦ ਹੋਣਗੇ, ਉਹੀ ਅੱਗੇ ਵੱਲ ਨੂੰ ਵਧਣਗੇ, ਦਿੱਲੀ ਕੂਚ ਕਰਨ ਦੇ ਵੱਲ ਵਧਣਗੇ।
ਵੱਡਾ ਸਵਾਲ ਹੁਣ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿਸਾਨ ਨੇ ਉਹ ਦਿੱਲੀ ਕੂਚ ਕਰਨਗੇ, ਕਿਉਂਕਿ ਅੱਗੇ ਜਿਹੜੀ ਫੋਰਸ ਆ ਉਹ ਬਹੁਤ ਜ਼ਿਆਦਾ ਤਾਇਨਾਤ ਆ, ਸਖਤ ਪਹਿਰੇ ਅੱਗੇ ਲੱਗੇ ਹੋਏ ਨੇ। ਇਹਨਾਂ ਪਹਿਰਿਆਂ ਤੋਂ ਕਿਵੇਂ ਨਿਕਲ ਕੇ ਕਿਸਾਨ ਅੱਗੇ ਜਾਂਦੇ ਨੇ, ਵੱਡੇ ਸਵਾਲ ਨੇ। ਦੇਖਣਾ ਹੁਣ ਇਹ ਹੋਵੇਗਾ। ਤਸਵੀਰਾਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ। ਪੂਰੀ ਜਿਹੜੀ ਤਿਆਰੀ ਹੈ ਉਹ ਖਿੱਚ ਲਈ ਗਈ ਆ। ਕੁਝ ਹੀ ਸਮੇਂ ਦੇ ਵਿੱਚ ਜਿਹੜਾ ਕਿ ਸਭ ਕੁਝ ਸਾਹਮਣੇ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਕਿਸਾਨ ਜਿਹੜੇ ਹਰਿਆਣਾ ਸਰਕਾਰ ਦੇ ਨਾਲ, ਹਰਿਆਣਾ ਸਰਕਾਰ ਤੋਂ ਅੱਗੇ ਵਧਦੇ ਨੇ, ਕਿਉਂਕਿ ਹਰਿਆਣਾ ਸਰਕਾਰ ਅੱਗੇ ਖੜੀ ਹੋਈ ਆ। ਜੱਥਾ ਰਵਾਨਾ ਹੋ ਚੁੱਕਿਆ ਹੈ। ਤਸਵੀਰਾਂ ਇਸ ਸਮੇਂ ਦੀ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਜੱਥਾ ਹੈ ਉਹ ਰਵਾਨਾ ਹੋ ਚੁੱਕਿਆ ਹੈ। ਜਿਹੜਾ ਕਿ 1 ਵੱਜਣ ਦਾ ਸਮਾਂ ਹੋ ਚੁੱਕਿਆ ਹੈ, 1 ਵੱਜ ਚੁੱਕਿਆ ਹੈ। ਤਾਂ ਹੁਣ ਜਿਹੜਾ ਕਿ ਜੱਥਾ ਇੱਥੋਂ ਰਵਾਨਾ ਹੋਣ ਦੇ ਲਈ ਤਿਆਰ ਹੋ ਗਿਆ। ਹੌਸਲਾ ਅਫਜ਼ਾਈ ਕਰ ਦਿੱਤੀ ਗਈ ਹੈ, ਗਲਾਂ ਦੇ ਵਿੱਚ ਹਾਰ ਪਾ ਕੇ, ਜਿਹੜੀਆਂ ਲੋਈਆਂ ਪਾ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰ ਦਿੱਤੀ ਗਈ ਹੈ। ਪੂਰੀ ਤਿਆਰੀ ਦੇ ਵਿੱਚ ਨੇ। ਤੁਹਾਨੂੰ ਤਸਵੀਰਾਂ ਇਸ ਸਮੇਂ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ, ਜਿੱਥੇ ਕਿ ਹੁਣ ਜੱਥਾ ਰਵਾਨਾ ਹੋਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਹੈ। ਡੰਡੇ ਤੇ ਝੰਡੇ ਦੇ ਨਾਲ ਇਹਨਾਂ ਨੇ ਕਿਹਾ ਸੀਗਾ ਕਿ ਜਾਵਾਂਗੇ ਜ਼ਬਰ ਦਾ ਜਵਾਬ ਸਬਰ ਦੇ ਨਾਲ। ਤਸਵੀਰਾਂ ਤੁਹਾਨੂੰ ਇਸ ਸਮੇਂ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ ਕਿ ਕਿਸ ਤਰੀਕੇ ਦੇ ਨਾਲ ਹੁਣ ਜਿਹੜੇ ਕਿ ਕਿਸਾਨ ਨੇ ਤਿਆਰ ਨੇ ਰਵਾਨਾ ਹੋਣ ਦੇ ਲਈ, ਇੱਥੋਂ ਜਾਣ ਦੇ ਲਈ ਪੂਰੀ ਤਿਆਰੀ ਦੇ ਵਿੱਚ ਨੇ। ਤਿਆਰੀ ਕਿਸਾਨਾਂ ਦੇ ਵੱਲੋਂ ਖਿੱਚ ਲਈ ਗਈ ਹੈ। ਬਾਰ-ਬਾਰ ਲਗਾਤਾਰ ਅਨਾਉਂਸਮੈਂਟ ਇਹੀ ਹੋ ਰਹੀ ਹੈ ਕਿ 101 ਬੰਦਿਆਂ ਦਾ ਜਿਹੜਾ ਜੱਥਾ ਉਹੀ ਸਿਰਫ ਹੋਣਾ ਚਾਹੀਦਾ ਹੈ। ਲਾਈਨਾਂ ਬਣਵਾ ਕੇ ਨਾਮ ਅਨਾਉਂਸ ਕਰ।